ਮੰਮੀ।
ਹਾਂ ਪੁੱਤ।
ਸੌਂਗੀ?
ਹਾਂ, ਮੈਂ ਸਹੀ ਪਈ ਸੀ।
ਹੋਰ ਠੀਕ ਹੈ?
ਠੀਕ ਹੈ ਪੁੱਤ।
ਮੰਮੀ, ਮੈਂ ਮੰਡੀ ਜਾ ਕੇ ਆਉਣਾ।
ਕੀ ਕਰੇਗਾ ਪੁੱਤ ਤੂੰ ਮੰਡੀ?
ਮੰਡੀ ਆ, ਉਹ ਤਾਂ ਉਹਦਾ ਫੋਨ ਆ ਗਿਆ ਸੀ ਮੇਰੇ ਲਈ।
ਕਿਹਦਾ ਫੋਨ ਆ ਗਿਆ ਸੀ?
ਬੱਗੇ ਦਾ, ਕਹਿੰਦਾ ਵੀ ਆ ਕੇ ਜਾ ਮੇਰੇ ਕੋਲੇ, ਮੇਰੇ ਨਾਲ ਪੜ੍ਹਦੇ ਨੇ ਮੁੰਡੇ।
ਕੀ ਕਰੇਗਾ ਤੂੰ ਪੁੱਤ ਮੰਡੀ ਆਏ, ਦੱਸ ਪਹਿਲਾਂ।
ਉਹ ਕਹਿੰਦਾ ਵੀ ਆਪਾਂ ਕੰਮ ਕਰਨ ਨਾਲ ਇੱਕ ਦੋ ਪੋਸਟ ਆਈਆਂ ਭਰ ਕੇ ਆਉਣੀਆਂ ਨੇ, ਮੈਨੂੰ ਮੈਂ ਪੰਜ ਸੌ ਰੁਪਏ ਦੇ ਦੇ।
ਪਰਸੋਂ ਤਾਂ ਤੈਨੂੰ ਦਿੱਤਾ ਸੀ ਦੋ ਸੌ ਰੁਪਿਆ, ਕੀ ਕਰਦੇ ਤੂੰ ਪੰਜ ਸੌ ਰੁਪਿਆ ਦਾ?
ਦੋ ਸੌ ਚੋਂ ਮੰਮੀ ਉਹ ਮੇਰੇ ਲਈ ਪੰਜਾਹ ਰੁਪਏ ਬਚੇ ਨੇ।
ਤੂੰ ਮੈਨੂੰ ਅਵਾਰਾਗਰਦੀ ਕਰਦਾ ਫਿਰਦਾ ਮੁੰਡਿਆਂ ਨਾਲ।
ਨਾ ਨਾ, ਇਹੋ ਜਿਹਾ ਪੁੱਤ ਥੋੜੀ ਹੈ ਤੇਰਾ, ਲੈ।
ਲੈ ਪੁੱਤ ਨੂੰ ਕੀ ਕਿਸੇ ਦੀ ਗਰੰਟੀਆਂ ਨੇ?
ਨਾ।
ਆ ਮੁੰਡੇ ਸਾਰੇ ਵਿਗੜੇ ਪਏ ਨੇ ਵਿਹੜੇ ਦੇ।
ਲੈ ਮੰਮੀ, ਤੂੰ ਤਾਂ ਐਂ ਕਹੀ ਜਾਂਦੀ ਆ, ਉਹਨਾਂ ਨੂੰ ਦੇਖ ਕੇ ਤੂੰ ਕਹਿੰਦੀ ਆ ਵਿਗੜੇ ਪਏ ਨੇ। ਲੈ ਨਾ
ਭਾਈ ਮੈਨੂੰ ਤਾਂ ਡਰ ਲੱਗਦਾ, ਮੈਨੂੰ ਤਾਂ ਬਹੁਤ ਡਰ ਲੱਗਦਾ ਅੱਜ ਕੱਲ੍ਹ ਦੇ ਮੁੰਡਿਆਂ ਤੋਂ।
ਨਾ ਨਾ, ਜੇ ਤੂੰ ਕਹੀ ਜਾਂਦੀ ਆ, ਹੋਰ ਤਾਂ ਫਿਰ ਕਹਿਣੀ ਆ ਕਿਸੇ ਨੇ।
ਕਾਹਨੂੰ ਕਹਿੰਦੀ ਆ ਪੁੱਤ, ਮੈਂ ਤਾਂ ਊਂ ਗੱਲੇ ਗੱਲ ਕਰਦੀ ਆ, ਤੈਨੂੰ ਤਾਂ ਬਸ ਐ ਮਾੜਾ ਜਿਹਾ ਕਹਿਣ ਨਾਲ ਹੀ ਤੇਰੇ ਤਾਂ ਉਹ ਹੋ ਜਾਂਦਾ।
ਲੈ ਮੈਨੂੰ ਦੇ ਪੰਜ ਸੌ ਰੁਪਏ ਦੇ। ਨਾ ਦੇਈ ਮੰਮੀ, ਪੰਜ ਸੌ ਰੁਪਏ ਦੇ ਦੇ ਮੈਨੂੰ।
ਨਾ ਪੁੱਤ, ਅੱਜ ਤਾਂ ਮੇਰੇ ਕੋਲ ਹੈ ਨਹੀਂ ਪੁੱਤ।
ਕੱਲ ਤਾਂ ਪਰਸੋਂ ਤਾਂ ਹੈਗੇ ਤੇਰੇ ਲਈ ਹਜ਼ਾਰ ਬਾਰਾਂ ਸੌ ਰੁਪਏ, ਦੋ ਸੌ ਮੈਂ ਲੈ ਗਿਆ ਸੀ।
ਦਵਾਈ ਲਿਆਈ ਪੁੱਤ ਮੈਂ ਜੱਸ ਡਾਕਟਰ ਤੋਂ, ਉਹ ਪਈ ਹੈ ਦਵਾਈ, ਹੁਣ ਲੈ ਕੇ ਹਟੀ ਆਂ ਚਾਰ ਗੋਲੀਆਂ। ਤੈਨੂੰ ਪਤਾ ਨਹੀਂ ਹੈਗਾ।
ਚੰਗਾ, ਤੂੰ ਪੈਸੇ ਤਾਂ ਦਿੰਦੀ ਨਹੀਂ, ਫਿਰ ਮੈਂ ਵੀ ਨਹੀਂ ਜਾਂਦਾ ਹੈਗਾ।
ਨਾ ਜਾ ਪੁੱਤ, ਰੈਸਟ ਕਰ ਲੈ। ਦੱਸ ਕੀ ਕਰਨਾ ਤੇ ਜਾ ਕੇ ਐਵੇਂ ਫਿਰੀ ਜਾਂਦਾ ਹੈ। ਹੋਰ ਤੈਨੂੰ ਕੋਈ ਕੰਮ ਨਹੀਂ ਹੈਗਾ। ਐ ਨਹੀਂ ਮੈਂ ਪੜ੍ਹ ਲਾਂ ਦੋ ਕੁ ਅੱਖਰ। ਬੇ ਮੁੰਡਿਆ ਬਲਵਿੰਦਰ, ਸੋ ਗਿਆ ਪੁੱਤ? ਦੇਖ ਲੈ ਆਕੜ ਗਿਆ। ਮੈਂ ਤਾਂ ਆਪਦੇ ਕੱਪੜੇ ਧੋਨੀ ਆ, ਅੱਜੇ ਪੈਸੇ ਨੀ ਦਿੱਤੇ, ਅੱਜੇ ਦੇਖ ਲੈ ਉਹ ਪਿਆ। ਚੱਲ ਪੈ ਜਾ, ਤੇਰੀ ਮਰਜ਼ੀ ਹੈ ਪੁੱਤ। ਯਾਰ ਸ਼ੋਰ ਨਹੀਂ ਜੇ ਬਾਹਰ ਤਾਂ ਨਹੀਂ ਫਿਰੂਗਾ ਮੁੰਡਿਆਂ ਨਾਲ। ਲੈ ਦੇਖੀ ਗੇਟ ਵੀ ਖੁੱਲਾ ਪਿਆ, ਭਲਾ ਕੁੱਤੇ ਵੜ ਜਾਣ ਆ ਕੇ। ਵੇ ਵੇ ਮੁੰਡਿਆ, ਗੇਟ ਤਾਂ ਲਾ ਦਿੰਦਾ। ਇਹ ਤਾਂ ਕਿੱਧਰ ਆਣਾ, ਇਹ ਤਾਂ ਮੈਨੂੰ ਤਪਾ ਲਿਆ ਮੁੰਡੇ ਨੇ। ਮੈਂ ਕੱਪੜੇ ਧੋਨੀ ਆ ਦੁਪਹਿਰਾ।
ਨੀ ਆ ਜਾ, ਅੱਜ ਰੋਟੀ ਖਾ ਲੈ ਪੁੱਤ, ਆ ਜਾ। ਰਾਜ, ਆ ਜਾ ਪੁੱਤ, ਰੋਟੀ ਖਾ ਲੈ, ਆ ਜਾ। ਮਿਰਤੀ।
ਹਾਂ ਮੰਮੀ।
ਪਾ ਦਾਂ ਰੋਟੀ?
ਨਾ ਮੰਮੀ, ਮੈਂ ਰੋਟੀ ਨਹੀਂ ਖਾਣੀ ਹੈਗੀ, ਮੈਨੂੰ ਭੁੱਖ ਨਹੀਂ ਹੈਗੀ।
ਕੁੜੇ, ਰੋਟੀ ਤਾਂ ਖਾ ਲੈ ਦੋ ਬੁਰਕੀਆਂ।
ਨਹੀਂ ਮੰਮੀ, ਮੈਨੂੰ ਜਮੀ ਭੁੱਖ ਨਹੀਂ ਹੈਗੀ।
ਨੀ ਤੜਕੀ ਨਿਰਨਾ ਕਾ ਜਾ, ਚਾਹ ਚਾਹ ਪੀਤੀ ਹੋਈ ਐ।
ਮੰਮੀ ਕਿਹਾ ਨਾ ਇੱਕ ਵਾਰੀ ਰਹਿਣ ਦੋ।
ਬਈ ਬੜੀ ਤੂੰ ਤਾਂ ਆਹ ਤਾਂ ਕੁੜੀ ਨੇ ਮੈਂ ਔਖੀ ਕਰ ਲਈ। ਨਾਲੇ ਮੈਂ ਤੇਰੀ ਭੂਆ ਲਵੇ ਜਾਣਾ ਅੱਜ।
ਭੂਆ ਲਵੇ ਅੱਜ ਜਾਓਗੇ?
ਆਹੋ, ਮੱਠੀਆਂ ਪਕਾਈਆਂ ਪਈਆਂ ਨੇ, ਫਿਰ ਖਰਾਬ ਹੋ ਜਾਣਗੇ। ਦੋ ਡੱਬੇ ਲੈ ਕੇ ਉਤੋਂ ਤੇਰਾ ਪਾਪਾ ਤੋਰੇ ਵੀ ਦੋ ਡੱਬੇ ਲਿਆ।
ਮੰਮੀ ਕੱਲ ਨੂੰ ਵਗ ਜਾਣਾ, ਕੱਲ ਨੂੰ ਮੈਂ ਘਰੇ ਰਹੂੰਗੀ।
ਪੁੱਤ, ਫਿਰ ਮੱਠੀਆਂ ਖਰਾਬ ਹੋ ਜਾਣਗੀਆਂ।
ਐਂ ਕੀ ਖਰਾਬ ਹੁੰਦੇ, ਫਰਿੱਜ 'ਚ ਰੱਖ ਦੀਆਂ।
ਚੱਲ ਤੂੰ ਛੇਤੀ ਆ ਜੀ, ਕਿਸੇ ਲਵੇ ਖੜੀ ਬੈਠੀ ਨਾ ਕੁੜੀ ਕਤਰੀ ਲਵੇ, ਸਹੇਲੀ ਲਵੇ, ਫੇਰ ਵਗ ਜੀ।
ਮੰਮੀ ਮੈਨੂੰ ਹਜ਼ਾਰ ਕੁ ਰੁਪਈਏ ਦੇ, ਮੈਂ ਵਾਲ ਸੈੱਟ ਕਰਾ ਕੇ ਆਉਣਾ ਮਾੜਾ ਜਿਹਾ।
ਪੁੱਤ ਦੇਖੀ, ਹਜ਼ਾਰ ਕਿੱਥੋਂ ਬਣਦਾ ਹੈ ਧੀਏ, ਤੂੰ ਐ ਨਾ ਕਰਿਆ ਕਰ।
ਕੋਈ ਨਾ, ਹਜੇ ਤੇਰੇ ਵਾਲਾਂ ਨੂੰ ਕੁਛ ਨਹੀਂ ਹੋਇਆ, ਬਲਾਈ ਸੋਹਣੇ ਪਏ ਨੇ ਲੈ।
ਕਾਹਨੂੰ ਮੰਮੀ, ਵਾਲੇ ਸੋਹਣੇ ਉਹੀ ਕਰੀ ਜਾਂਦੇ ਤੁਸੀਂ। ਪਤਾ ਮੇਰੀ ਸਹੇਲੀਆਂ ਦੇ ਕਿੰਨੇ ਸੋਹਣੇ ਵਾਲ ਹੁੰਦੇ ਨੇ, ਮੈਨੂੰ ਪਤਾ ਕਿੰਨੀ ਸ਼ਰਮ ਆਉਂਦੀ ਹੈਗੀ।
ਨਹੀਂ, ਮੈਂ ਤੇਰੇ ਤੇਲ ਝੱਸ ਕੇ ਸਿੱਧੇ ਸਿੱਧੇ ਵਾਲ ਕਰ ਦੂੰ ਵਧੀਆ।
ਆਹੋ, ਤੇਲ ਚੱਸ ਚੱਸ ਕੇ ਤਰ੍ਹਾਂ ਕੱਟੀ ਪਈ ਹੈਗੀ। ਚੱਲ ਮੈਂ ਜਾਨੀ ਹੈਗੀ।
ਭਾਈ ਹੁਣ ਤਾਂ ਜ਼ਮਾਨਾ ਹੀ ਮਾੜਾ ਆ ਗਿਆ ਹੁਣ ਤਾਂ।
ਨਾਲੇ ਗੱਲ ਸੁਣ ਮੰਮੀ, ਸ਼ਾਮ ਨੂੰ ਛੇਤੀ ਮੁੜ ਆਈ, ਮੈਥੋਂ ਨੀ ਇੰਨੇ ਕੋਲ ਦਿੰਦਾ ਹੁੰਦਾ ਤੁਹਾਡਾ।
ਹਾਂ, ਕੋਈ ਚੱਲ ਕੋਈ ਨਾ, ਮੈਂ ਆ ਜੂੰਗੀ। ਚੰਗਾ, ਸਿਆਣੀ ਬਣ ਕੇ ਰਹੀ ਘਰੇ, ਬਾਹਰ ਲਾ ਕੇ ਕਿ ਨਾ ਘਰੇ ਅੰਦਰ ਬੈਠੀ ਰਹੀ, ਬਾਹਰ ਨਾ ਖੋਲੀ ਕਿਸੇ ਨੂੰ।
ਕੋਈ ਨੀ, ਠੀਕ ਆ। ਠੀਕ ਆ।
ਕਿੱਥੇ ਚੱਲਿਆ ਮੁੰਡਿਆ?
ਮੰਡੀ ਜਾਣਾ ਮੰਮੀ।
ਮੰਡੀ ਜਾਣਾ? ਕੀ ਕਰਨੀ ਮੰਡੀ?
ਹਾਂ। ਉਹ ਪਰ ਕਿਉਂ ਨਾ ਬਸਟ ਜੀ ਉਹ ਗਿਆ ਸੀ, ਉਦੋਂ ਤਾਂ ਆਇਆ ਤਾਂ ਹੈਗਾ ਜੀ ਬੱਗੇ ਦਾ ਫੋਨ ਪਹਿਲਾਂ ਗਿਆ ਸੀ, ਤੈਨੂੰ ਮੈਂ ਵਗ ਜਾ।
ਚੱਲ ਕੋਈ ਨਾ, ਬਾਗੀ ਲੈ ਫੜ ਤਿੰਨ ਸੌ ਰੁਪਇਆ ਮੇਰੇ ਕੋਲ ਤਾਂ। ਲੈ ਜਾ, ਉਦੋਂ ਮੰਗਦਾ ਸੀ।
ਪੰਜ ਸੌ ਦੇ ਮੰਮੀ, ਤਿੰਨ ਸੌ ਦਾ ਕੀ ਆਊਗਾ?
ਹੈ ਨਹੀਂ, ਤਿੰਨ ਸੌ ਹੀ ਹੈ ਜਾਂ ਤਿੰਨ ਸੌ ਦੇਤਾ ਤੈਨੂੰ ਮੈਂ, ਦੋ ਸੌ ਪਰਸੋਂ ਨਹੀਂ ਦਿੱਤਾ ਤੈਨੂੰ ਮੈਂ।
ਸਾਢੇ ਚਾਰ ਸੌ ਲੈਂਦੇ ਨੇ ਪੋਸਟ ਦਾ।
ਕੁਛ ਹੋਣੇ ਤੇਰੇ ਕੋਲੇ ਉਹਦੇ ਤਾਂ ਰੱਖਦਾ ਨਹੀਂ ਹੈਗਾ।
ਹੈ ਨਹੀਂ, ਪੰਜਾਹ ਰੁਪਈਏ ਨੇ ਮੇਰੇ ਲੱਗਦਾ, ਪੰਜਾਹ ਰੁਪਈਏ ਨੇ ਮੇਰੇ ਲੱਗਦਾ। ਮੰਮੀ ਸੌ ਰੁਪਈਏ ਹੋਰ ਦੇ ਦੇ।
ਤੂੰ ਤੁਰਦਾ ਲੱਗ, ਅੱਧਾ ਕਣ ਖਾ ਕੇ ਨੇ ਜਾਂ ਵਗ ਜਾ ਜਿਹੜੇ ਹੈਗੇ ਨੇ ਤੇਰੇ ਕੋਲੇ।
ਲੈ ਹੱਦ ਹੋ ਗਈ।
ਹੱਦ ਹੋ ਗਈ, ਜਾਬਾਂ ਤੇ ਮਰੂੰਗੀ, ਜਿਆਦੀ ਚੰਬਲਦਾ ਜਾਂਦਾ ਹੈ।
ਫੋਨ ਲਾਉਣਾ ਹੁਣ ਮੈਂ ਛੇਤੀ। ਹੈਲੋ ਜੀ, ਹਾਂਜੀ ਕਿਵੇਂ ਹੋ? ਆ ਗਏ ਘਰੋਂ? ਠੀਕ ਹੈ, ਮੈਂ ਵੀ ਘਰੋਂ ਚੱਲਦਾ ਵੈਸੇ। ਹਾਂ, ਮੈਂ ਮੋਟਰਸਾਈਕਲ ਬਸ ਦੂਜੇ ਉੱਧਰੋਂ ਲੈਣਾ ਦੋ ਸੌ ਦਾ। ਹਾਂ, ਬੱਬੂ ਦਾ ਮੋਟਰਸਾਈਕਲ ਲੈਣਾ ਮੈਂ। ਆ ਗਿਆ ਬਸ ਮੈਂ ਦੋ ਮਿੰਟਾਂ 'ਚ ਆ ਕੇ ਰਸਤੇ 'ਚ ਹੀ ਜਾਂਦੇ ਜਾਂਦੇ ਬਸ ਐਂ ਕਰੀਓ ਬਸ ਧਿਆਨ ਜੇ ਨਾਲ ਇੱਧਰ ਉੱਧਰ ਦੇਖ ਕੇ ਮੈਂ ਮੋਟਰਸਾਈਕਲ ਖਿਲਾਰਨਾ, ਮੈਂ ਤੁਸੀਂ ਚੜ੍ਹਨਾ। ਠੀਕ ਹੈ, ਠੀਕ ਹੈ, ਓਕੇ ਓਕੇ। ਜਲਦੀ ਆਏ ਜਲਦੀ, ਹੈ ਵੀ ਨਹੀਂ ਕੋਈ ਨਾ ਅੱਗੇ ਨਾ ਪਿੱਛੇ, ਛੇਤੀ ਆਏ।
ਆ ਗਈ, ਆ ਗਈ। ਇੰਨਾ ਟਾਈਮ ਲਾਤਾ ਤੁਸੀਂ ਨੇ।
ਹਲ ਜਾ ਸਾਰੀ ਗੇਰ ਪੈ ਗਏ।
ਉਹਦੀ ਨੇਰੀ ਕਿੰਨੀ ਆ ਗਈ, ਉੱਤੋਂ ਮੌਸਮ ਵੀ ਖਰਾਬ ਹੋ ਗਿਆ।
ਬੈਠ ਬੈਠ, ਛੇਤੀ ਬੈਠ।
ਇੱਕ ਤਾਂ ਨਾ ਮੰਮੀ ਕੋਲੋਂ ਨਹੀਂ ਹਲਦੇ। ਕਹੇ ਜਾਂ ਮੋਟਰਸਾਈਕਲ ਹੋਰ ਨਹੀਂ ਲੈ ਸਕਦੇ, ਬੁਲਟ ਵਲਟ ਲੈ ਲਓ।
ਜਿਹੜੇ ਬੋਲਟ ਇਹੀ ਬੋਲਟ ਆ, ਦੇਖੀ ਹੁਣ ਕਿਵੇਂ ਜਾਊਗਾ।
ਮੈਂ ਲੁਕਾਉਣਾ ਵੀ ਨਾਲ। ਹੈਲੋ, ਹਾਂ ਕਿਵੇਂ ਆ? ਮੈਂ ਤਾਂ ਠੀਕ ਹਾਂ।
ਹਾਂ ਹਾਂ ਮੇਰੇ ਯਾਦ ਆ, ਪਾ ਦੂੰਗੀ। ਆ ਹਾਂ, ਹੁਣ ਮੈਂ ਪਾਉਣ ਲੱਗੀ ਮੰਮੀ ਨੂੰ ਗੋਲੀਆਂ। ਜਦੋਂ ਮੰਮੀ ਸੌਂ ਗਈ ਨਾ, ਤੁਹਾਡਾ ਚਿੱਤ ਕਰ ਗਈ, ਉਹਦੀ ਆ ਜਾਊ ਨਾਲ ਦੀ ਨਾਲ। ਬਸ ਤੂੰ ਤਿਆਰ ਰਹੀਂ, ਛੇਤੀ ਆ ਜੀ, ਕਿਤੇ ਮੈਂ ਉੱਥੇ ਤੇਰੇ ਖੜੀ ਵੇਟ ਕਰੀ ਜਾਵਾਂ, ਨਾਲੇ ਆਪ ਮਰੇਂਗਾ ਨਾਲੇ ਮੈਨੂੰ ਮਰਵਾਵੇਂਗਾ। ਛੇਤੀ ਆ ਜੀ। ਠੀਕ ਹੈ ਠੀਕ ਹੈ, ਨਹੀਂ ਗੱਲਾਂ ਮਾਰਦੀ, ਏਦਾਂ ਹੀ ਕਹਿਣਾ ਉਹਨਾਂ ਤੋਂ। ਠੀਕ ਹੈ, ਓਕੇ ਬਾਏ। ਚੱਲ ਮੈਂ ਪਾ ਦਾਂ ਗੋਲੀਆਂ, ਮੈਂ ਦੁੱਧ ਤਾਂ ਗਰਮ ਆ, ਸਾਰੀਆਂ ਪਾ ਦਿੰਦੀ ਹਾਂ, ਇਹ ਵੀ ਭੁੱਖ ਸੁੱਤੀ ਪਈ ਰਹੂਗੀ। ਮੰਮੀ।
ਹਾਂ ਪੁੱਤ।
ਲੈ ਦੁੱਧ ਪੀ ਲਓ, ਮੇਰਾ ਨਾ ਸਿਰ ਦੁਖੀ ਜਾਂਦਾ ਗਾ, ਮੈਂ ਤਾਂ ਸੌਂਦੀ ਆਂ ਅੰਦਰ।
ਪੂਰੀ ਪੈ ਜਾ ਪੁੱਤ ਤੂੰ ਵੀ।
ਮੰਮੀ, ਉਰੇ ਪੈ ਕੇ ਕੀ ਕਰੂੰਗੀ?
ਨਹੀਂ, ਆਪਾਂ ਦੋਨੇ ਮਾਵਾਂ ਧੀਆਂ ਪੈ ਜਾਂਗੇ, ਪੂਰੀ ਪੈ ਜਾ, ਇੱਕ ਪਾਸੇ ਮੈਂ ਪੈ ਜੂੰਗੀ।
ਚੱਲ ਜਲਦੀ ਕਰ ਮੰਮੀ, ਮੇਰਾ ਤਾਂ ਸਿਰ ਬਾਹਲਾ ਦੁਖੀ ਜਾਂਦਾ ਗਾ, ਚੱਕਰ ਆਈ ਜਾਂਦੇ ਨੇ।
ਲੈ ਪੁੱਤ, ਗਲਾਸ ਭਰਿਆ। ਬਾਏ। ਆ ਜਾ ਪੁੱਤ, ਤੂੰ ਵੀ ਪੈ ਜਾ।
ਆ ਗਈ, ਆ ਗਈ ਮੰਮਾ। ਮੰਮੀ, ਸਰਾਣਾ ਲਾਓਗੇ ਤੁਸੀਂ?
ਨਾ ਪੁੱਤ, ਮੈਂ ਲੈਣਾ ਨਹੀਂ।
ਚਲ ਮਾੜਾ ਜਿਹਾ ਪਾਸਾ ਜਿਹਾ ਮਾਰੋ ਫਿਰ, ਇੱਥੇ ਪੈ ਜਾਊਂਗੀ।
ਲੈ ਪੁੱਤ।
ਇਹ ਤਾਂ ਸੌਂ ਗਈ। ਇਹਦੀ ਤਾਂ ਇਹੀ ਨਿਸ਼ਾਨੀ ਹੁੰਦੀ ਹੈ, ਜਦੋਂ ਘਰਾੜੇ ਮਾਰਨ ਲੱਗ ਜਾਣਾ ਹੁੰਦਾ ਸੌ ਸੌਂ ਗਈ। ਚੱਲ ਵੀ ਆਪਣਾ ਕੰਮ ਤਾਂ ਸਹੀ ਹੋ ਗਿਆ, ਹੁਣ ਮੈਂ ਸਹੀ ਵਗ ਜੂੰਗੀ। ਮੰਮੀ, ਮੰਮੀ ਖਤਮ। ਮੰਮੀ ਤਾਂ ਹੋ ਗਈ ਬਾਏ ਬਾਏ, ਟਾਟਾ ਟਾਟਾ। ਚੱਲ ਵੀ ਚੱਲੀਏ।
ਕੀੜੇ ਪੱਕਾ ਜਿਹਾ ਮਾਰੇ ਹੁੰਦਾ, ਕੀੜੇ ਪੱਕਾ ਜਿਹਾ ਮਾਰੇ ਹੁੰਦਾ।